ਅੰਮ੍ਰਿਤਸਰ ਦੇ ਇਲਾਕਾ ਸੁਲਤਾਨਵਿੰਡ ਖਾਲਸਾ ਬਲੱਡ ਯੂਨਿਟ ਦੇ ਸਰਪ੍ਰਸਤ ਸਰਦਾਰ ਸਰਬਜੀਤ ਸਿੰਘ ਭੁੱਲਰ ਅਤੇ ਸਮੂਹ ਟੀਮ ਦੇ ਵੱਲੋਂ ਪਹਿਲਾ ਦਸਤਾਰ ਮੁਕਾਬਲਾ ਬੜੇ ਹਰਸ਼ੋੱਲਾਸ ਦੇ ਨਾਲ ਕਰਵਾਇਆ ਗਿਆ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਸਰਪ੍ਰਸਤ ਸਰਦਾਰ ਸਰਬਜੀਤ ਸਿੰਘ ਭੁੱਲਰ ਜੀ ਨੇ ਕਿਹਾ ਕਿ ਇਹ ਸਾਡਾ ਪਹਿਲਾ ਦਸਤਾਰ ਮੁਕਾਬਲੇ ਦਾ ਉਪਰਾਲਾ ਕੀਤਾ ਗਿਆ ਹੈ ਅਤੇ ਇਸ ਦਸਤਾਰ ਮੁਕਾਬਲੇ ਦੇ ਵਿੱਚ ਬੱਚਿਆਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਫਸਟ, ਸੈਕਿੰਡ ਆਉਣ ਵਾਲੇ ਬੱਚਿਆਂ ਨੂੰ ਸਨਮਾਨ ਚਿੰਨ੍ਹ ਅਤੇ ਨਗਦ ਰਾਸ਼ੀ ਦੇ ਕੇ ਨਵਾਜ਼ਿਆ ਗਿਆ ਅਤੇ ਉਹਨਾਂ ਕਿਹਾ ਕਿ ਇਹੋ ਜਿਹੇ ਉਪਰਾਲੇ ਅੱਗੇ ਵੀ ਚੱਲਦੇ ਰਹਿਣਗੇ ਤਾਂ ਕਿ ਅੱਜ ਕੱਲ੍ਹ ਦੇ ਬੱਚੇ ਆਪਣੇ ਪੰਜਾਬੀ ਵਿਰਸੇ ਅਤੇ ਆਪਣੇ ਧਰਮ ਨੂੰ ਸੰਭਾਲ ਸਕਣ ਅਤੇ ਨਸ਼ਿਆਂ ਤੋਂ ਛੁਟਕਾਰਾ ਪਾ ਸਕਣ। ਇਸ ਮੌਕੇ ਤੇ ਭਾਰੀ ਗਿਣਤੀ ਵਿੱਚ ਮੈਂਬਰ ਸਾਹਿਬਾਨ ਮੌਜੂਦ ਸਨ ਅਤੇ ਉਹਨਾਂ ਕਿਹਾ ਕਿ ਸਾਲ ਦੇ ਅੰਦਰ ਹੋਰ ਵੀ ਪ੍ਰੋਗਰਾਮ ਕਰਵਾਏ ਜਾਣਗੇ। ਇਸ ਮੌਕੇ ਤੇ ਆਏ ਹੋਏ ਮਹਿਮਾਨਾਂ ਵਾਸਤੇ ਲੰਗਰ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਇਸ ਦੇ ਉੱਪਰ ਜਿਹੜਾ ਅੱਜ ਸਾਡਾ ਦਸਤਾਰ ਮੁਕਾਬਲਾ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਤੇ ਪੂਰੀ ਟੀਮ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਪ੍ਰੇਮਰੋਜੀ ਸਕੂਲ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਔਰ ਜਿਹੜੇ ਜਿਹੜੇ ਬੱਚੇ ਫਸਟ ਔਰ ਸੈਕੰਡ ਔਰ ਥਰਡ ਆਏ ਨੇ, ਉਹਨਾਂ ਨੂੰ ਜਿਹੜਾ ਸਾਡੀ ਸੰਸਥਾ ਵੱਲੋਂ ਪ੍ਰਾਈਜ਼ ਦੇ ਕੇ ਨਵਾਜਿਆ ਗਿਆ ਹੈ। ਔਰ ਬਹੁਤ ਵਧੀਆ ਉਪਰਾਲਾ ਹੈ ਜਿਹੜਾ ਸਾਡੀ ਟੀਮ ਨੇ ਅੱਜ ਕੀਤਾ। ਇਹ ਫਸਟ ਸਾਡਾ ਜਿਹੜਾ ਹੈਗਾ ਦਸਤਾਰ ਮੁਕਾਬਲਾ ਹੈ। ਹੋਰ ਵੀ ਕਈ ਇਵੈਂਟ ਜਿਹੜੇ ਸਾਡੇ ਸਾਲ ਦੇ ਵਿੱਚ ਚੱਲਦੇ ਰਹਿੰਦੇ ਨੇ। ਵਿਸਾਖੀ ਨੂੰ ਮੁੱਖ ਰੱਖਦਿਆਂ ਜਿਹੜਾ ਅਸੀਂ ਇਹ ਦਸਤਾਰ ਮੁਕਾਬਲਾ ਜਿਹੜਾ ਅੱਜ ਕਰਵਾਇਆ। ਮੈਂ ਛੋਟੇ ਬੱਚਿਆਂ ਨੂੰ, ਜਿਹੜੇ ਸੀਨੀਅਰ ਜੂਨੀਅਰ ਇੱਥੇ ਆਏ ਨੇ, ਜਿਨ੍ਹਾਂ ਨੇ ਅੱਜ ਇਸ ਦਸਤਾਰ ਮੁਕਾਬਲੇ ਦੇ ਵਿੱਚ ਹਿੱਸਾ ਲਿਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਔਰ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਦਸਤਾਰ ਹੈ ਉਹ ਸਾਡੀ ਇੱਕ ਸ਼ਾਨ ਆ, ਖਾਲਸੇ ਦੀ ਸ਼ਾਨ ਆ, ਸਿੱਖੀ ਦਾ ਨਿਸ਼ਾਨ ਆ, ਇਸ ਨੂੰ ਸੰਭਾਲ ਕੇ ਰੱਖੋ ਔਰ ਇੱਦਾਂ ਹੀ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾ ਕੇ ਆਪਣੇ ਮੁਖ ਨੂੰ ਜਿਹੜਾ ਖੂਬਸੂਰਤ ਕਰੋ, ਖਾਲਸਾ ਜੀ ਦੀ ਨਿਸ਼ਾਨੀ ਨੂੰ ਸਾਂਭ ਕੇ ਰੱਖੋ।
ਸਕੂਲ ਤੋਂ ਬੱਚੇ ਆਏ ਆ ਕਿ ਜਾਂ
ਕਿੰਨਾ ਕੁ ਉਤਸ਼ਾਹ ਸੀ ਬੱਚਿਆਂ ਦੇ ਵਿੱਚ?
ਬੱਚਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਜੀ, ਬਹੁਤ ਜ਼ਿਆਦਾ ਉਤਸ਼ਾਹ ਸੀ। ਸਾਡੇ ਕੋਲੋਂ ਜਿਹੜੇ ਬੜੇ ਬੱਚਿਆਂ ਦੇ ਜਿਹੜੇ ਨਾਂ ਅਜੇ ਨਹੀਂ ਲਿਖੇ, ਕਿਉਂਕਿ ਪ੍ਰੋਗਰਾਮ ਫਸਟ ਸੀ, ਇਸ ਕਰਕੇ 200 ਬੱਚਾ ਲਗਭਗ ਇੱਥੇ ਪਹੁੰਚਿਆ ਵਾ ਔਰ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ ਔਰ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ ਦੂਰੋਂ ਵੀ ਆਏ, ਜਿਸ ਤਰ੍ਹਾਂ ਕੱਥੂ ਨੰਗਲ ਤੋਂ ਵੀ ਬੱਚੇ ਆਏ ਨੇ, ਸਰਹਾਲੀ ਤੋਂ ਆਏ, ਬੜੀ ਬੜੀ ਦੂਰ ਤੋਂ ਬੱਚੇ ਜਿਹੜੇ ਇੱਥੇ ਪਹੁੰਚੇ ਨੇ।
ਕਿੰਨੀ ਉਮਰ ਤੋਂ ਲੈ ਕੇ ਕਿੰਨੀ ਉਮਰ ਦੇ ਬੱਚੇ ਨੇ?
ਇਹ ਜਿਹੜਾ 20 ਸਾਲ ਤੱਕ ਦਾ ਹੈਗਾ ਜੀ, ਸੀਨੀਅਰ ਜੂਨੀਅਰ ਦਾ 20 ਸਾਲ ਤੱਕ, ਉਹਦਾ 7 ਸਾਲ ਤੋਂ ਲੈ ਕੇ 20 ਸਾਲ ਤੱਕ।
ਸੋਹਣੀ ਦਸਤਾਰ ਸਜਾਉਣ ਵਾਲੇ ਬੱਚੇ ਨੂੰ ਕੀ ਇਨਾਮ ਦਿੱਤਾ ਜਾਂਦਾ?
ਜਿਹੜਾ ਫਸਟ ਸੀ ਜੀ, ਉਹਨੂੰ 3100 ਰੁਪਇਆ, ਦਸਤਾਰ ਨਾਲ ਮੈਡਲ ਔਰ ਹੋਰ ਵੀ ਜਿਹੜੇ ਨਗਦ ਇਨਾਮ ਜਿਹੜਾ ਉਹਨਾਂ ਨੂੰ ਦੇ ਕੇ ਸਨਮਾਨਿਤ।
ਭੁੱਲਰ ਸਾਹਿਬ, ਕਈ ਬੱਚੇ ਜਿਹੜੇ ਬੇਮੁਖ ਹੁੰਦੇ ਜਾ ਰਹੇ ਨੇ ਆਪਣੇ ਧਰਮ ਤੋਂ, ਉਹਨਾਂ ਨੂੰ ਕੀ ਅਪੀਲ ਹੋਊਗੀ?
ਦੇਖੋ ਜੀ, ਲੱਗਦਾ ਨਹੀਂ ਏਦਾਂ ਜਿੱਦਾਂ ਦਾ ਅੱਜ ਬੱਚਿਆਂ ਦੇ ਵਿੱਚ, ਛੋਟਿਆਂ ਦੇ ਉਤਸ਼ਾਹ ਦੇਖਿਆ ਹੈ ਕਿ ਬੱਚੇ ਬੇਮੁਖ ਹੋ ਰਹੇ ਨੇ। ਮੈਨੂੰ ਤਾਂ ਏਦਾਂ ਲੱਗਦਾ ਹੈ ਕਿ ਹੁਣ ਜਿਹੜੀ ਆਉਣ ਵਾਲੀ ਪੀੜ੍ਹੀ ਉਹ ਬੜੀ ਗੁਰਸਿੱਖੀ ਦੇ ਨਾਲ ਔਰ ਸਾਡੇ ਸਿੱਖੀ ਸਰੂਪ ਦੇ ਨਾਲ ਜੁੜ ਰਹੀ ਆ।
ਇਸ ਬੱਚਿਆਂ ਤੋਂ ਦੇਖ ਕੇ ਤਾਂ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਬੱਚੇ ਜਿਹੜੇ ਜੁੜ ਰਹੇ ਨੇ ਇਸ ਚੀਜ਼ ਨਾਲ।
ਦਸਤਾਰ ਦੇ ਨਾਲ ਹੋਰ ਚੀਜ਼ ਦੇ ਵੀ ਮੁਕਾਬਲੇ ਜਾਂ
ਨਹੀਂ ਜੀ, ਅੱਜ ਜਿਹੜਾ ਗੁਰਮੁਖੀ ਦੇ ਵਿੱਚ ਜਿਹੜੇ ਸਵਾਲ ਜਵਾਬ ਜੱਜ ਸਾਹਿਬ ਉਹਨਾਂ ਨੇ ਕੀਤੇ, ਜਿਸ ਤਰ੍ਹਾਂ ਗੁਰੂ ਸਾਹਿਬ ਦਾ ਇਤਿਹਾਸ ਪੁੱਛਿਆ ਜਾਂ ਹੋਰ ਵੀ ਕਈ ਜਿਹੜੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਉਹ ਪੁੱਛੀਆਂ ਉਹਨਾਂ ਨੂੰ, ਉੱਥੇ ਮੌਕੇ ਤੇ ਉਹਨਾਂ ਨੂੰ ਇਨਾਮ ਦਿੱਤੇ ਗਏ ਜਿਹੜੇ ਜਿਹੜੇ ਬੱਚਿਆਂ ਨੇ ਉਹਨਾਂ ਦੇ ਸਹੀ ਜਵਾਬ ਦਿੱਤੇ। ਔਰ ਮੈਂ ਦੇਖਿਆ ਕਿ ਇੱਥੇ ਦੋ ਤਿੰਨ ਬੱਚੇ ਜਿਹੜੇ ਦਮਾਲੇ ਸਜਾ ਕੇ ਵੀ ਆਏ, ਉਹਨਾਂ ਨੇ ਤਿੰਨਾਂ ਤਿੰਨਾਂ ਮਿੰਟਾਂ ਦੇ ਵਿੱਚ ਬਹੁਤ ਸੋਹਣੇ ਦਮਾਲੇ ਜਿਹੜੇ ਉਹਨਾਂ ਨੇ ਸਜਾਏ, ਉਹਨਾਂ ਨੂੰ ਜੱਜ ਸਾਹਿਬਾਂ ਨੇ ਸਪੈਸ਼ਲ ਤੌਰ ਤੇ ਇਨਾਮ ਦਿੱਤਾ।
ਡਾਕਟਰ ਸਾਹਿਬ, ਇਹ ਕਿੰਨੀ ਕੁ ਲੋੜ ਸੰਸਥਾ?